ਸ਼ਰਤਾਂ ਲੱਗ ਗਈਆਂ ਲੱਖ ਰੁਪਏ ਦੀ ਮੇਰੇ ਵੀਰਿਓ।
ट्रॉफी भी उठाओ उधर से, कैश।
ਰੋਹਿਤ ਚੰਡੀਗੜ੍ਹੀਆ ਨੇ ਇੱਕ ਲੱਖ ਦੀ ਸ਼ਰਤ ਲਾਤੀ ਮੈਨੂੰ ਲੱਗਦਾ ਲਾਈਵ ਦੇ ਵਿੱਚ।
अच्छा अच्छा, सॉरी सॉरी।
ਰੋਹਿਤ ਕਿੰਗ ਹਿੱਲ ਗਿਆ, ਸਿਕਸਰ ਕਿੰਗ ਵੀਰੇ ਲੱਖ ਰੁਪਏ ਦੀ ਸ਼ਰਤ ਲਾਉਂਦਾ।
अध्यक्ष
ਵਾਲਾ ਟਰੈਕਟਰ ਦਾ ਜੇਤੂ ਹੈ, ਉਨਾਹਠ ਗਿਆਰਾਂ ਜਿੱਤਿਆ ਆ ਮੁੰਡੇ ਨੇ ਚਰਚੇ ਕਰਵਾਏ ਆ।
ਪਰ ਉਹ ਬਠਿੰਡੇ ਵਾਲੇ ਨੇ।
ਬਠਿੰਡੇ ਵਾਲਾ, ਆਓ ਬਠਿੰਡੇ ਵਾਲਾ।
ਬਲਵਿੰਦਰ ਹੈ ਨਹੀਂ ਵੀਰੇ।
ਡਾਟੀਆਂ ਦੇ ਸਟਾਰ ਜਿਹੜੇ ਪਹੁੰਚੇ ਹੋਏ ਮੇਰੇ ਵੀਡੀਓ, ਪਰ ਸਾਹਮਣੇ ਬੱਲੇ ਬੱਲੇ ਬੱਲੇ, ਆਓ ਬੱਲੇ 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 ਬੱਲੇ,
ਡਾਕਟਰ ਮੈਨੂੰ ਲੱਗਦਾ ਮੋੜਤਾ।
ਉਹ ਮੋੜਤਾ ਡਾਕਟਰ ਮੇਰੇ ਵੀਰਿਓ।
ਆਓ ਬਲਵਿੰਦਰ ਸਿੰਘ।
ਅੱਜ ਕੱਲ ਦੇ ਕਹਿੰਦੇ ਬਲੌਗ ਬੜੇ ਪਾਉਂਦਾ ਹੈ ਮਿਸਟਰ ਸਮਰੀ ਦਾ ਵੀ ਧੰਨਵਾਦ ਹੈ।
ਰਾਮਪੁਰੇ ਵਾਲੇ ਨੇ।
ਉਧਰਲੇ ਪਾਸੇ
ਏ
ਲੱਗਦਾ ਰਾਮਪੁਰੇ ਵਾਲਾ ਮੰਡੀ ਵਾਲਾ ਵੀ ਮੋੜਤਾ।
ਸਾਰਿਆਂ ਕੋਲੇ ਆਪਾਂ ਪਾਣੀ ਵਾਲੀਆਂ ਜਿਹੜੀਆਂ ਬੋਤਲਾਂ ਭੇਜ ਦਈਏ। ਹੜੋਲੀ ਵਾਲਾ ਸਾਹਮਣੇ ਵੇਖ।
ਓ
ਮੋੜਤਾ ਆਉਣੇ ਦੇਖ, ਆਓ ਧੁੰਨਾ ਵੀ ਮੋੜਤਾ।
ਧੁੰਨਾ ਬੋਲਟ ਇੱਥੇ।
ਹੈਲੋ, ਲਓ ਸਾਹਮਣੇ ਸਾਹਮਣੇ ਉਧਰਲੇ ਪਾਸੇ ਕਹਿੰਦੇ ਨੌਜਵਾਨ, ਆਓ ਲੁਧਿਆਣੇ ਵਾਲਾ ਕਹਿੰਦੇ ਧੁੰਨਾ, ਆਓ ਕਮਾਲ ਕਰ ਗਿਆ ਖੇਡ ਦੇ ਮੈਦਾਨ ਦੇ ਵਿੱਚ। ਕਹਿੰਦੇ ਮਲਿੰਗਾ ਪਾਉਣ ਦੇ ਲਈ ਵਧਿਆ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਆਓ ਪੈਂਦੀ ਬਾਲ ਤੇ ਕਿੰਗ ਰਾਜਸਥਾਨ ਵਾਲਾ, ਰਾਜਸਥਾਨ ਵਾਲਾ, ਆਓ ਸਾਹਮਣੇ।
ਹੋਣੀ ਹੈ। ਆਓ ਚੰਡੀਗੜ੍ਹੀਆ ਸਿਕਸਰ ਕਿੰਗ।
ਕਿਹਦਾ ਨੰਬਰ ਚਾਹੀਦਾ ਐਂ ਦੱਸ ਦਿਓ।
ਪਾਸੇ ਆਓ ਲੁਧਿਆਣੇ ਵਾਲਾ, ਆਓ ਲੁਧਿਆਣੇ ਵਾਲਾ ਕਨਾਲ ਸ਼ਰਮਾ ਉਰਫ ਧੁੰਨਾ, ਬੱਲੇ ਬੱਲੇ ਕਰਾ।
ਆਓ ਖੜੇ ਹੋ ਕੇ ਤਾੜੀ ਮਾਰਦੀ ਹੈ। ਆਓ ਪੈਂਦੀ ਬਾਲ,
ਇੱਕ ਹੋਰ ਛੇ।
ਆਓ ਕਿੰਗ ਰਾਜਸਥਾਨ ਵਾਲਾ, ਆਓ।
ਲਓ ਸਾਹਮਣੇ ਬਾਲ ਪਾਉਣ ਦੇ ਲਈ ਗੱਭਰੂ ਤਿਆਰ ਹੈ ਇੱਧਰਲੇ ਪਾਸੇ। ਆਓ ਇੱਕ ਹੋਰ ਖਿਡਾਰੀ ਮੁੜ ਗਿਆ ਹੈ, ਅੱਗੇ ਪੰਜ ਸੌ ਦੇ ਹੋਣਗੇ।
ਸ਼ਾਟ ਯਾਰ ਬਈ।
ਛੇ ਰਨ ਲੱਗਦੀ।
ਹੈਲੀਕਾਪਟਰ।
ਹੈਲੀਕਾਪਟਰ ਦੀ।
ਨੇ ਜਿਹੜੇ ਵਾਧੇ ਹੋ ਗਏ ਆ। ਯੂ ਐਸ ਏ ਕਹਿੰਦਾ ਤੂੰ ਯਾਰ ਤੈਨੂੰ ਸੌ ਡਾਲਰ ਦੇਣਾ।
ਸਾਫ਼ ਕਰ ਲੈ।
ਐਨ ਗੱਲਾਂ ਟਿਕਾਣਾ ਸਾਡਾ ਸਤਿਕਾਰਯੋਗ ਵੀਰ ਹੈ ਔਰ ਨਾਲ ਵੱਡਾ ਧੰਨਵਾਦ।
ਉਹ ਪਹਿਲਾਂ ਵੀ ਆਏ ਆ ਜਦੋਂ ਮੈਨੂੰ ਸੰਧੂ ਨਾਲ ਚੀਜ਼ ਕਰੀ।
ਲਓ ਰਨ
ਪਾਣੀ ਪੇਟੀ ਚੱਕ ਕੇ ਲਗਿਆ ਅੱਧੀ ਉਹ ਪੇਟੀ ਪਾਣੀ ਕੀ, ਦਾਰੂ ਕੀ ਨਹੀਂ।
ਡਾਕਟਰ ਬਠਿੰਡਾ।
प्लेयर ही आपको देखने के लिए मिल रहे हैं यहाँ पर, इनके लिए भी एक बार जोरदार तालियां। और मैं ना ज्यादा कहते हुए कि
ਰੋਹਿਤ ਹੈ ਇਹ ਪਹਿਲੀ ਬਾਰ।
के साथ और रिक्वेस्ट करना चाहती हूँ हमारे चंडीगढ़ की अ, अम,
शॉट ठीक है, ठीक है, छह हो गया ये तो छक्का रहा।
ਛੇ ਰਨ।
बहुत बहुत मैं तहे दिलों शुक्र
ਸ਼ਾਬਾਸ਼ ਸ਼ਾਬਾਸ਼ ਰੋਹਿਤ, ਸ਼ਾਬਾਸ਼। ਛੇ ਸ਼ੇਅਰ ਕਰ ਦਿਓ ਵੀਰੇ, ਸ਼ੇਅਰ। ਸਿਕਸਰ ਕਿੰਗ ਦੇ ਦੋ ਛੱਕੇ।
ਤੇ ਸਾਹਮਣੇ ਉਹ ਡੰਡਾ ਪੱਟਦਾ ਫੇਰ।
ਮੁੰਡੇ ਨੂੰ ਖੜਕਾ
ਰਿੰਥਲ ਵਾਲਾ, ਰਿੰਥਲ ਵਾਲਾ, ਰਿੰਥਲ ਵਾਲਾ ਨਾਲ ਪਾ ਰਿਹਾ ਹੈ।
ਡੰਡਾ ਪੱਟ ਕੇ ਵਿਸ਼ਾਲ ਸੂਰਤਗੜੀਆ ਬਾਲ ਦੇ।
ਵਿਸ਼ਾਲ ਹੈ।
ਛੇ।
ਹੋ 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 ਫਲੈਕ ਤੇ
ਸ਼ਾਟ ਬਈ।
ਬੱਤੀ ਵਾਲਾ ਹੈ ਕੋਈ ਦੇ ਪਾਸੇ ਲੈ ਵੀ ਹਡੋਲੀ ਵਾਲਾ ਚੰਡੀਗੜ੍ਹੀਆ ਪ੍ਰਭਾਵ।
ਸ਼ਾਟ ਹੈ।
ਸਾਈਕਲਾਂ ਦਾ ਆਓ ਜੇਤੂ ਮੇਰੇ ਵੀਰੋ।
ਚਾਰ।
ਚਾਰ ਦੇ ਜਿਹੜੇ
ਖੇਡ ਦੇ ਮੈਦਾਨ ਦੇ ਵਿੱਚ ਲਓ ਪੈਂਦੀ ਬਾਲ
ਉਹ ਤੈਨੂੰ ਕੀ ਕਿਹਾ ਸੀ, ਹਵਾ 'ਚ ਮੋੜਤੀ ਰਣੇ ਵਾਲੇ ਨੇ ਲੈਗ
ਆਓ ਟੱਕਰ ਕਹਿੰਦੇ ਸਿਰੇ ਦੀ ਹੈ ਵੀ ਭੱਜ ਇੱਕੋ ਜਿੰਨੇ ਬਾਹਰ ਮਿੱਤਰੋ।
ਸ਼ਾਟ ਹੈ।
ਆਓ ਟੱਕਰੇ ਨੇ ਹਾਣੀਆਂ ਨੂੰ ਹਾਣ ਮਿੱਤਰੋ।
ਆਓ ਰਾਜਾ ਖੇਲਾ ਗੱਲ ਲਿਖੇ ਲੱਖ ਲੱਖ ਜਿਹੜਾ ਪਹਿਲਾਂ ਹੀ ਲੇਟ ਹੈ। ਆਓ ਸਾਹਮਣੇ ਪੈਂਦੀ ਬਾਲ।
ਸ਼ਾਟ ਹੈ ਬਈ।
ਛੇ ਰਨ ਕਵਰ ਜੀ।
ਉਧਰਲੇ ਪਾਸੇ
ਸ਼ਾਟ ਹੈ।
ਛੇ।
ਚੁਤਾਲੀ ਰਹਿ ਗਏ ਚੰਡੀਗੜ੍ਹੀਆ।
ਅਮਿਤ ਹੈ ਮੇਰੇ ਵੀਰ, ਅੱਜ ਕਾਨੇ ਖੇੜੇ ਵਾਲਾ ਵੀ ਆਇਆ ਹੋਇਆ ਹੈ ਔਰ ਖੇੜੇ ਵਾਲੇ ਆ ਆ ਕੈਸੇ ਫੜਨਾ ਪੈਣਾ ਹੈ।
ਸ਼ਾਟ ਹੋ ਗਿਆ ਬਾਈ। ਛੇ ਹੋ ਗਿਆ, ਛੇ।
ਬੱਲੇ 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 ਬੱਲੇ। ਇੱਕ ਮਿੰਟ ਖੜ ਜਾਓ ਯਾਰ। ਆਹ।